ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਮੰਡੀ ਵਿੱਚ ਝੋਨਾ ਲਾ ਆਏ ਸੀ ਤੇ ਹੁਣ ਆ ਕੇ ਆਪਾਂ ਨੇ ਆ ਖੇਤਾਂ ਦੀ ਵਾਹੀ ਕਰੀ ਆ, ਜਿਹੜੇ ਆਪਾਂ ਕੱਲ ਜੀਰੀ ਵੱਢੀ ਤੀ ਐਸਐਮਐਸ ਲਾ ਕੇ। ਸੋ ਆਪਾਂ ਤਵੀਆਂ ਨਾਲ ਉਹ ਖੇਤ ਆਪਾਂ ਦੋਹਰ ਕਰਤੇ ਆ ਦੋਏ, ਦੋ ਵਾਰ ਵਾਹ ਤੇ ਦੋਏ ਕਿੱਲੇ ਆਪਣੇ। ਤੇ ਹੁਣ ਇੱਧਰ ਮੋਟਰ ਚਲਾਤੀ, ਪਾਣੀ ਛੱਡਤਾ, ਰੌਣੀ ਕਰ ਦੇਣੀ ਆ ਇਹਦੀ, ਫਿਰ ਬੱਤ ਆਏ ਤੇ ਕਣਕ ਬੀਜ ਦਾਂਗੇ। ਬਸ ਸੁਪਰ ਸੀਡਰ ਨਾਲ ਇੱਕਣੇ ਕਣਕ ਬੀਜ ਦੇਣੀ ਆ। ਸੋ ਮੰਡੀਓਂ ਜੀਰੀ ਲਾਹ ਕੇ ਫਿਰ ਆ ਕੇ ਆਹ ਤਵੀਆਂ ਨਾਲ ਹੁਣ ਵਾਹਿਆ ਖੇਤ, ਦੋ ਵਾਰ ਦੋਹਰ ਕਰਤੀ। ਤੇ ਹੁਣ ਆਪਾਂ ਚੱਲਦੇ ਹਾਂ ਦੂਜੀ ਮੋਟਰ ਤੇ, ਉੱਥੇ ਜਾ ਕੇ ਵਾਹੁੰਦੇ ਆ। ਜਿਹੜੀ ਕੱਲ ਉੱਥੇ ਜੀਰੀ ਵੱਢੀ ਆ, ਉਹ ਖੇਤ ਅੱਜ ਵਾਹੁਣੇ ਨੇ। ਸੋ ਆ ਜਾਓ, ਤੁਹਾਨੂੰ ਵੀ ਦਿਖਾਉਂਦੇ ਆ ਫਿਰ। ਬਲੌਗ ਦੇ ਨਾਲ ਜੁੜੇ ਰਹੋ। ਜੇ ਬਲੌਗ ਵਧੀਆ ਲੱਗੇ ਤਾਂ ਜਾਂਦੇ ਜਾਂਦੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਜਾਣਾ ਜੀ। ਲੋ ਜੀ, ਇੱਧਰ ਵੀ ਆਪਾਂ ਨੇ ਦੂਜੀ ਮੋਟਰ ਤੇ ਹੀ ਵਾਹ ਕੇ ਪਾਣੀ ਲਾਤਾ। ਆਹ ਦੇਖੋ, ਥੋੜਾ ਜਿਹਾ ਪਾਣੀ ਬਾਕੀ ਦਾ ਸੁੱਕ ਗਿਆ। ਕੋਈ ਕੋਈ ਧਲੀ ਹੈਗੀ ਹੈ ਜਿੱਥੇ ਪਾਣੀ ਖੜਾ ਆਪਣੇ।
ਰੌਣੀ ਦਾ ਕੰਮ ਆਪਣਾ ਨਿਬੜ ਗਿਆ। ਤੇ ਚੁਕੰਦਰ ਵੀ ਆਪਣੇ ਜੰਮਿਆ ਹੈ, ਆਹ ਦੇਖੋ। ਇਹਦੀ ਹੁਣ ਗੁਡਾਈ ਕਰਦੇ ਆ। ਤੇ ਇੱਧਰ ਇੱਕ ਕਿਆਰਾ ਆਪਾਂ ਨੇ ਬਰਸੀਨ ਦਾ ਹੋਰ ਬੀਜਤਾ। ਆਹ ਕਿਆਰਾ ਬੀਜਿਆ ਇੱਕ ਹੋਰ। ਤੇ ਹੁਣ ਆਪਣੇ ਤਿੰਨ ਕਿਆਰੇ ਹੋ ਗਏ, ਦੋ ਇੱਧਰ ਹੋ ਗਏ, ਇੱਕ ਕਿਆਰਾ ਹੋ ਗਿਆ, ਤਿੰਨ ਕਿਆਰੇ ਬਰਸੀਨ ਦੇ ਹੋ ਗਏ। ਤੇ ਆਹ ਖੜੀ ਹੈ ਗੋਭੀ ਆਪਣੀ, ਇਹਦੀ ਗੁਡਾਈ ਕਰਤੀ ਦੀ। ਗਾਜਰਾਂ ਦੀ ਕਰਨੀ ਹੈ ਗੁਡਾਈ। ਤੇ ਉੱਧਰ ਗਾਜਰਾਂ ਖੜੀਆਂ ਤੀ, ਉਹਦੀ ਆਪਾਂ ਗੁਡਾਈ ਕਰਤੀ ਅੱਜ, ਉਹ ਵੀ ਤੁਹਾਨੂੰ ਦਿਖਾਉਣਾ। ਸੋ ਘਰ ਜੋਗੀਆਂ ਸਬਜ਼ੀਆਂ ਲਗਾਉਣੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਸਪਰੇਅ ਜਿਹੜੀ ਕਰਦੇ ਫਿਰ ਬੀਜਦੇ ਹਾਂ ਖਾਣ ਵਾਸਤੇ, ਸਪਰੇਅ ਉਹ 'ਤੇ ਘੱਟ ਕਰਦੇ ਹਾਂ, ਖਾਦ ਵੀ ਘੱਟ ਪਾਉਂਦੇ ਹਾਂ। ਸੋ ਜਿਨ੍ਹਾਂ ਕੋਲ ਜ਼ਮੀਨ ਆ, ਘੱਟੋ ਘੱਟ ਆਪਣੇ ਜੋਗੀ ਸਬਜ਼ੀ ਜ਼ਰੂਰ ਬੀਜਣ। ਸੋ ਸਾਰੇ ਖੇਤਾਂ ਦੀ ਆਪਾਂ ਰੌਣੀ ਕਰਤੀ, ਦੁਬਾਰਾ ਕਰਨੀ ਪੈ ਗਈ ਰੌਣੀ, ਕਿਉਂਕਿ ਪਹਿਲਾਂ ਅਗੇਤੀ ਦੀ ਜੀ ਕਣਕ ਬੀਜਣੀ ਆਪਣੇ। ਸੋ ਇਸ ਕਰਕੇ ਬੱਤ ਆਏ ਦੀ ਖੇਤ, ਉਹਦੀ ਕਣਕ ਅਗੇਤੀ ਆ, ਇਸ ਕਰਕੇ ਆਪਾਂ ਨੇ ਦੁਬਾਰਾ ਰੌਣੀ ਕਰਤੀ। ਹਫ਼ਤੇ ਦਸ ਦਿਨਾਂ ਬਾਅਦ ਬੱਤ ਆ ਜੂ, ਫਿਰ ਬੀਜ ਦਾਂਗੇ।
ਆਹ ਖੜੀਆਂ ਨੇ ਗਾਜਰਾਂ ਜੀ, ਇਹਦੀ ਗੁਡਾਈ ਅੱਜ ਆਪਾਂ ਨੇ ਕਰੀ ਆ। ਆਹ ਦੇਖੋ, ਵਧੀਆ ਜੰਮ ਆ। ਐਤਕੀ ਆਪਾਂ ਸਿਆੜਾਂ 'ਚ ਬੀਜੀਆਂ ਨੇ ਇਹ, ਅੱਗੇ ਸੱਟਾਂ ਮਾਰ ਕੇ ਬੀਜਦੇ ਹਾਂ, ਐਤਕੀ ਸਿਆੜਾਂ 'ਚ ਕੇਰਤੀਆਂ, ਸਿਆੜ ਕੱਢ ਕੇ। ਸੋ ਇੱਧਰ ਮਟਰ ਖੜੇ ਨੇ, ਆਹ ਪਾਲਕ ਆ, ਲਸਣ, ਮੇਥੇ, ਧਨੀਆ। ਸੋ ਸਾਰੇ ਖੇਤ ਆਪਣੇ ਸਿੰਜੇ ਪਏ ਨੇ, ਦੇਖੋ। ਬੱਤ ਆਈ ਤੇ ਫਿਰ ਇਸੇ ਤਰ੍ਹਾਂ ਆਪਾਂ ਨੇ ਸੁਪਰ ਸੀਡਰ ਨਾਲ ਇਹ 'ਚ ਕਣਕ ਬੀਜ ਦੇਣੀ ਆ। ਸੋ ਉੱਧਰ ਗੁਆਂਢੀਆਂ ਦਾ ਆਲੂਆਂ ਦਾ ਕੰਮ ਚੱਲੀ ਜਾਂਦਾ ਬਿਜਾਈ ਦਾ, ਸਾਹਮਣੇ ਬੀਜ ਰਹੇ ਨੇ। ਸੋ ਆਪਣੇ ਕੋਲ ਆਲੂਆਂ ਦਾ ਬੀਜ ਹੈ ਨਹੀਂ ਤੀ, ਅੱਧੇ ਕਿੱਲੇ ਦਾ ਮੁੱਲ ਲੈ ਕੇ ਲਾਵਾਂਗੇ, ਫਿਰ ਪਰ ਨੂੰ ਆਪਣਾ ਬੀਜ ਬਣ ਜੂਗਾ, ਪਰ ਨੂੰ ਲਗਾਵਾਂਗੇ ਫਿਰ ਆਲੂ। ਸੋ ਇੱਥੇ ਬੀਜੇ ਨੇ ਜੀ ਛੋਲੇ ਆਪਣੇ, ਦੇਖਦੇ ਹਾਂ ਕਿਹੋ ਜਿਹਾ ਜੰਮ ਹੁੰਦਾ ਨਾ, ਜੰਮਦੇ ਨੇ। ਆਹ ਖੜਾ ਬਰਸੀਮ ਆਪਣਾ ਕੀਤਾ ਜਿਹੜਾ ਸਭ ਤੋਂ ਪਹਿਲਾਂ ਕਿਆਰਾ ਬੀਜਿਆ ਸੀ। ਦੇਖ ਕੇ ਪੱਟ ਕੇ ਦੇਖਦੇ ਹਾਂ ਜੰਮ ਆਇਆ ਕਿ ਨਹੀਂ। ਨਹੀਂ, ਹਲੇ ਉਂਗਰਨ ਲੱਗ ਗਏ।
ਹੁਣ ਕਿਤੇ ਕਿਤੇ ਨਿਕਲਣ ਲੱਗਿਆ ਦੇਖੋ। ਤੋ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਦਾਲਾਂ ਆਪਾਂ ਨੇ ਲਗਾਈਆਂ ਹੋਈਆਂ ਨੇ, ਹਰੇਕ ਸਾਲ ਇਹ ਲਗਾਉਂਦੇ ਆ। ਸੋ ਖੇਤਾਂ ਦਾ ਨਜ਼ਾਰਾ ਦੇਖ ਲਓ ਜੀ। ਇੱਧਰ ਪਾਸੇ ਪਿੰਡ। ਸੋ ਇਹ ਤੀ ਜੀ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਸੋ ਆਉਣ ਵਾਲੇ ਬਲੌਗ 'ਚ ਤੁਹਾਨੂੰ ਹੋਰ ਕੋਈ ਕੰਮਕਾਰ ਦਿਖਾਊਂਗਾ। ਸੋ ਅੱਜ ਲਈ ਇੰਨਾ ਹੀ, ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।